ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਤੋਂ ਬਾਅਦ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਤਮਾਮ ਵੱਡੀਆਂ ਰਾਜਨੀਤਿਕ ਸ਼ਖਸੀਅਤਾਂ ਦਾ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਪਹਿਲਾਂ ਮਨਪ੍ਰੀਤ ਬਾਦਲ ਜਿਹੜੇ ਨੇ, ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ, ਤਾਂ ਹੁਣ ਸਾਬਕਾ ਮੰਤਰੀ ਬ੍ਰਹਮ ਮਹਿੰਦਰਾ ਤੇ ਕਾਂਗਰਸੀ ਆਗੂ ਕੁਲਵੀਰ ਜ਼ੀਰਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ Sukhdev ਸਿੰਘ ਢੀਂਡਸਾ ਦੇ ਜਾਣ ਦਾ ਰਾਜਨੀਤੀ ਨੂੰ ਕਿੱਡਾ ਵੱਡਾ ਘਾਟਾ ਹੈ?
ਬਹੁਤ ਬੜਾ ਘਾਟਾ ਜੀ, ਰਾਜਨੀਤੀ ਨੂੰ ਤਾਂ ਹੈ ਹੀ ਘਾਟਾ, ਪਰ ਇੱਕ ਸਭ ਤੋਂ ਬੜਾ ਘਾਟਾ ਸਪੋਰਟਸ ਫੀਲਡ ਨੂੰ ਹੈ।
ਹੂੰ
ਇੰਨੇ ਸਾਲ ਉਹ ਪੰਜਾਬ ਓਲੰਪਿਕ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਹੇ ਔਰ ਬੜਾ ਉਹਨਾਂ ਨੇ ਖੁੱਲ੍ਹੇ ਦਿਲ ਨਾਲ ਸਾਰਾ ਕੰਮ ਕੀਤਾ।
ਹੂੰ
ਬਹੁਤ ਸ਼ਾਨਦਾਰ ਵਿਅਕਤੀ ਸੀ।
ਪਰ ਮਨਪ੍ਰੀਤ ਬਾਦਲ ਕਹਿ ਕੇ ਗਏ ਨੇ, ਕਹਿੰਦੇ ਹੁਣ ਢੀਂਡਸਾ ਸਾਹਿਬ ਵਰਗੇ ਮਾਡਲ ਹੁਣ ਆਉਣੋਂ ਹਟ ਗਏ, ਸਿਆਸਤ ਦੀ ਗੱਲ ਕੀਤੀ ਜਾਵੇ।
ਦੇਖੋ, ਆਪਾਂ ਹੁਣ ਜਿਹੜੀ ਦੁੱਖ ਦੀ ਘੜੀ 'ਚ ਖੜ੍ਹੇ ਹਾਂ, ਇਹ ਤਾਂ ਇੱਕ ਬੜਾ ਡਿਬੇਟੇਬਲ ਇਸ਼ੂ ਹੈ ਇਸ ਵੇਲੇ, ਕਿਉਂਕਿ ਹਾਲਾਤ ਹੀ ਬਦਲੇ ਹੋਏ ਨੇ, ਕਲਚਰ ਬਦਲ ਰਿਹਾ, ਹਾਲਾਤ ਬਦਲ ਰਹੇ ਨੇ, ਲੋਕ ਬਦਲ ਗਏ, ਸਿਸਟਮ ਸਾਰਾ ਚੇਂਜ ਹੋ ਰਿਹਾ।
ਹੂੰ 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 ਹੂੰ
ਪਰ ਜਿਹੜਾ ਸਿਸਟਮ ਸੀ, ਭਾਈਚਾਰੇ ਦਾ ਸਿਸਟਮ ਸੀ, ਹੁਣ ਤਾਂ ਸਿਸਟਮ ਹੀ ਐਨੀਮੋਸਿਟੀ ਦਾ ਹੋ ਗਿਆ, ਹੁਣ ਤਾਂ ਤੂੰ ਤੂੰ ਮੈਂ ਮੈਂ ਦਾ ਹੋ ਗਿਆ ਹੈ ਜੀ।
ਹੂੰ ਹੂੰ ਹੂੰ
ਇਹ ਕੋਈ ਹੈਲਦੀ ਨਹੀਂ ਹੈ, ਇਹ ਪੋਲੀਟੀਕਲੀ ਹੈਲਦੀ ਨਹੀਂ।
ਹੂੰ ਐਡੀ ਲੰਬਾ ਸਿਆਸੀ ਕੈਰੀਅਰ, ਉਹ ਵੀ ਬੇਦਾਗ ਰਹਿਣਾ ਜੀ।
ਨਹੀਂ, ਬੜੀ ਵੱਡੀ ਗੱਲ ਹੁੰਦੀ ਹੈ ਜੀ
ਹੂੰ
ਸੋ ਕੋਈ ਯਾਦ ਉਹਨਾਂ ਦੀ ਸਾਂਝੀ ਕਰਨਾ ਚਾਹੋ?
ਬਹੁਤ। ਮੈਂ ਉਹਨਾਂ ਨਾਲ ਵਾਈਸ ਪ੍ਰੈਜ਼ੀਡੈਂਟ ਰਿਹਾ ਜੀ ਪੰਜਾਬ ਓਲੰਪਿਕ ਐਸੋਸੀਏਸ਼ਨ ਦਾ।
ਹੂੰ
ਉਹ ਕੱਟੜ ਅਕਾਲੀ, ਮੈਂ ਕੱਟੜ ਕਾਂਗਰਸੀ, ਪਰ ਸਾਡਾ ਕਦੇ ਉਹਨਾਂ ਨੇ ਕਦੇ ਨਾ ਸੋਚਿਆ ਸੀ ਵੀ, ਨਾ ਮੈਂ ਕਦੇ ਸੋਚਿਆ ਸੀ ਉਹ ਅਕਾਲੀ ਨੇ, ਨਾ ਉਹਨਾਂ ਨੇ ਕਦੇ ਸੋਚਿਆ ਸੀ।
ਹੂੰ
ਸ਼ਾਨਦਾਰ ਰਿਲੇਸ਼ਨਸ਼ਿਪ ਸੀ ਸਾਡੀ, ਕਿੰਨੇ ਸਾਲ ਇਕੱਠੇ ਸੀ, ਸਪੋਰਟਸ ਫੀਲਡ 'ਚ ਕੰਮ ਕੀਤਾ।
ਹੂੰ
ਸੋ ਹੁਣ
ਠੀਕ ਹੈ ਜ਼ੀਰਾ ਸਾਹਿਬ।
ਜ਼ੀਰਾ ਸਾਹਿਬ, ਤੁਹਾਡੀ ਕਿਸ ਤਰੀਕੇ ਦੀ ਸਾਂਝ ਹੈ? ਤੁਹਾਡੇ ਪਿਤਾ ਜੀ ਦੀ ਬੜਾ ਲੰਮਾ ਸਮਾਂ ਇਹਨਾਂ ਨਾਲ ਕੰਮ ਕੀਤਾ ਜੀ ਇਕੱਠਿਆਂ।
ਗੱਲ ਇਹ ਹੈ ਕਿ ਪਿਤਾ ਜੀ ਨਾਲ ਬੜਾ ਲੰਮਾ ਸਮਾਂ ਕੰਮ ਵੀ ਕੀਤਾ ਪਿਤਾ ਜੀ ਨੇ ਇਹਨਾਂ ਦੇ ਨਾਲ, ਪਰ ਉਹਦੇ ਨਾਲ ਨਾਲ ਮੇਰੀ ਕਰੀਬੀ ਰਿਸ਼ਤੇਦਾਰੀ ਹੋਣ ਦੇ ਨਾਤੇ ਅੱਜ ਮੈਂ ਇਹ ਗੱਲ ਕਹਿਣਾ ਕਿ ਇਕੱਲਾ ਢੀਂਡਸਾ ਪਰਿਵਾਰ ਨੂੰ ਹੀ ਨਹੀਂ, ਅੱਜ ਪੂਰੇ ਪੰਜਾਬ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਰੇਕ ਉਹਨਾਂ ਦੇ ਪਿਆਰ ਕਰਨ ਵਾਲੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਨੇ ਔਰ ਉਹ ਇੱਕ ਰੋਲ ਮਾਡਲ ਸੀਗੇ ਜਿਨ੍ਹਾਂ ਤੋਂ ਅਸੀਂ ਕਿ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਸੀ। ਔਰ ਸਾਡੇ ਬਜ਼ੁਰਗ ਸੀਗੇ ਔਰ ਬਜ਼ੁਰਗਾਂ ਤੋਂ ਸਿਆਣੇ ਕਹਿੰਦੇ ਹਮੇਸ਼ਾ ਹੀ ਆਸ਼ੀਰਵਾਦ ਮਿਲਦਾ। ਔਰ ਇੱਕ ਉਹ ਸਿਆਸਤਦਾਨ ਸੀ, ਮੈਂ ਗੱਲ ਕਹਾਂਗਾ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਗੱਲ ਕਰ ਲਈਏ, ਚਾਹੇ ਢੀਂਡਸਾ ਸਾਹਿਬ ਦੀ ਗੱਲ ਕਰ ਲਈਏ, ਇਹ ਚਾਹੇ ਕੈਪਟਨ ਕਮਲਜੀਤ ਜੀ ਦੀ ਗੱਲ ਕਰ ਲਈਏ, ਇਹ ਉਹ ਸਿਆਸਤਦਾਨ ਸੀ ਅਕਾਲੀ ਦਲ ਦਾ, ਜਿਵੇਂ ਕਹਿੰਦੇ ਕਿ ਜਿਨ੍ਹਾਂ ਨੂੰ ਅਸਲ ਪੰਥ ਜਿਹੜਾ ਹੈ, ਅਸਲ ਪੰਥ ਦੇ ਜਿਹੜੇ ਪਹਿਰੇਦਾਰ ਸੀ ਉਹ ਇਹ ਲੋਕ ਸੀਗੇ। ਔਰ ਪੰਥ ਨੂੰ ਬਚਾਉਣ ਲਈ ਇਹਨਾਂ ਨੇ ਆਪਦੀ ਕੁਰਸੀਆਂ ਦੇ ਵੀ ਪਰਵਾਹ ਨਹੀਂ ਕੀਤੀ। ਔਰ ਇਹੋ ਜਿਹੇ ਲੀਡਰਾਂ ਦਾ ਜਿਹੜਾ ਹੈ ਕਿ ਘਾਟਾ ਜਿਹੜਾ ਹੈ ਕਿ ਉਹ ਕਦੀ ਵੀ ਸਹਿਆ ਨਹੀਂ ਜਾ ਸਕਦਾ। ਔਰ ਅੱਜ ਮੈਂ ਇਹ ਗੱਲ ਕਹਿਣਾ ਕਿ ਸਾਨੂੰ ਇਹੋ ਜਿਹੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੋਂ ਕੋਈ ਚੰਗੀ ਸੇਧ ਲੈਣੀ ਚਾਹੀਦੀ ਔਰ ਅੱਜ ਕੱਲ੍ਹ ਦੀ ਲੀਡਰਸ਼ਿਪ ਨੂੰ ਖਾਸ ਤੌਰ 'ਤੇ ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਇੱਕ ਉਹ ਇਨਸਾਨ ਸੀ ਜਿਨ੍ਹਾਂ ਨੇ ਹਰ ਇੱਕ ਨੂੰ ਪਿਆਰ ਦੇ ਨਾਲ ਆਪਦੇ ਨਾਲ ਜੋੜਿਆ, ਜਿਨ੍ਹਾਂ ਨੇ ਹਰ ਇੱਕ ਨੂੰ ਜਿਹੜਾ ਹੈ ਕਿ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਨੇ ਹਮੇਸ਼ਾ ਉਹਨੂੰ ਚੰਗੀ ਸਲਾਹ ਦਿੱਤੀ ਔਰ ਇਹ ਦੱਸਿਆ ਕਿ ਭਾਈਚਾਰਕ ਸਾਂਝ ਨੂੰ ਕਿਵੇਂ ਕਾਇਮ ਰੱਖਣਾ। ਔਰ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਮੈਂ ਗੱਲ ਕਹਿਣਾ ਕਿ ਜਿਹੜੀ ਇਸ ਲੀਡਰਸ਼ਿਪ ਸੀ, ਇਹ ਦਿਨ ਬਰ ਦਿਨ ਇਹ ਲੋਕ ਜਿਹੜੇ ਆ ਸਾਡੇ ਚੋਂ ਜਿਹੜੇ ਕਿ ਪਰਮਾਤਮਾ ਨੂੰ ਪਿਆਰੇ ਹੋ ਰਹੇ, ਔਰ ਉਹਦਾ ਜਿਹੜਾ ਨੁਕਸਾਨ ਇਕੱਲਾ ਇਹ ਪਰਿਵਾਰਾਂ ਨੂੰ ਹੀ ਨਹੀਂ, ਸਾਨੂੰ ਸਾਰਿਆਂ ਨੂੰ ਝੱਲਣਾ ਪਏਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਸਿਆਸਤ ਆ ਉਹ ਇੱਕ ਗੰਧਲੀ ਔਰ ਮਾੜੀ ਸਿਆਸਤ ਹੋ ਗਈ। ਔਰ ਇਹੋ ਜਿਹੇ ਜਿਹੜੇ ਲੋਕ ਆ ਜਿਹੜੇ ਵਾਕਈ ਜਿਨ੍ਹਾਂ ਦੀ ਸਮਾਜ ਨੂੰ ਜਿਹੜੀ ਲੋੜ ਸੀ।